ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ। Thank you ਜੀ so much, thank you so much. ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਰ ਲਓ ਜੀ, ਕਰ ਲਓ ਜੁਆਇਨ ਜਲਦੀ ਜਲਦੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਦੇਖੋ ਜੀ, ਹੈਂਡਵਰਕ ਵਿੱਚ ਆਪਾਂ ਜਿੰਨੇ ਵੀ ਕਲਰ ਯੂਜ਼ ਕਰਦੇ ਆ ਨਾ, ਕੋਈ ਵੀ ਕਲਰ ਲੈ ਸਕਦੇ ਹੋ ਤੁਸੀਂ। ਜਿਹੜੇ ਐਂਕਰ ਦੇ ਥ੍ਰੈਡ ਨੇ, ਕਿਸੇ ਦਾ ਵੀ ਕਲਰ ਨਹੀਂ ਨਿਕਲਦਾ। ਦੇਖੋ ਜੀ, ਇਹ ਨਾ ਕਲਰ ਤੇ ਕਲਰ ਤੇ ਡਿਪੈਂਡਡ ਹੈ, ਠੀਕ ਹੈ। ਵਰਧਮਾਨ ਦੇ ਥ੍ਰੈਡ ਵੀ ਬਹੁਤ ਵਧੀਆ ਨੇ, ਠੀਕ ਹੈ। ਡੋਲੀ ਕੰਪਨੀ ਦੇ ਵੀ ਬਹੁਤ ਵਧੀਆ ਨੇ, ਔਰ ਇੱਕ ਇਹ ਰੰਗੋਲੀ ਕੰਪਨੀ ਹੈ, ਦੇਖੋ ਇਹ ਵੀ ਬਹੁਤ ਵਧੀਆ ਹੁੰਦੇ ਆ, ਠੀਕ ਹੈ। ਥ੍ਰੈਡ ਸਾਰੇ ਹੀ ਬਹੁਤ ਵਧੀਆ ਨੇ, ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ। ਬਸ ਪ੍ਰੋਬਲਮ ਉੱਥੇ ਆਉਂਦੀ ਹੈ ਵੀ ਕੁਛ ਕੁ ਕਲਰ ਆਪਣੇ ਜਿਹੜੇ ਹੁੰਦੇ ਨੇ ਡੋਲੀ ਕੰਪਨੀ 'ਚ ਮਿਲ ਜਾਂਦੇ ਨੇ, ਕੁਛ ਕਲਰ ਜਿਹੜੇ ਆਪਾਂ ਨੂੰ ਰੰਗੋਲੀ ਕੰਪਨੀ ਤੋਂ ਲੈਣੇ ਪੈਂਦੇ ਨੇ, ਹਨਾ, ਠੀਕ ਹੈ। ਕੁਛ ਕੁ ਕਲਰ ਜਿਹੜੇ ਹੁੰਦੇ ਨੇ ਵਰਧਮਾਨ ਕੰਪਨੀ 'ਚ ਮਿਲਦੇ ਨੇ ਆਪਾਂ ਨੂੰ। ਜਿਵੇਂ ਹੁਣ ਮੰਨ ਲਓ ਇਹ ਵਾਲਾ ਕਲਰ ਹੈ, ਮੈਂ ਰੰਗੋਲੀ 'ਚ ਲੈ ਰੱਖਿਆ ਯੈਲੋ, ਹਨਾ, ਮਸਟਰਡ ਯੈਲੋ ਕਲਰ ਹੈ ਇਹ। ਇਸੇ ਸੇਮ ਕਲਰ ਜੇ ਮੈਂ ਡੋਲੀ ਕੰਪਨੀ 'ਚ ਲੱਭਾਂ, ਮੈਨੂੰ ਨਹੀਂ ਮਿਲੇਗਾ, ਕਲਰ ਦਾ ਡਿਫਰੈਂਸ ਰਹੇਗਾ। ਮੰਨ ਲਓ ਜੇ ਮੇਰੇ ਕੋਲ ਗੁੱਟੀਆਂ ਖਤਮ ਹੋ ਜਾਂਦੀਆਂ ਇਹ ਵਾਲੀਆਂ, ਠੀਕ ਹੈ, ਜਿਹੜੀ ਸ਼ਾਪ ਤੋਂ ਮੈਂ ਲਈਆਂ ਨੇ, ਜਿੱਥੋਂ ਲਈਆਂ ਨੇ, ਮੈਨੂੰ ਦੁਬਾਰਾ ਰੰਗੋਲੀ 'ਚ ਇਹ ਵਾਲਾ ਕਲਰ ਨਾ ਮਿਲੇ, ਉਹ ਮੈਨੂੰ ਕਹਿਣ ਕਿ ਮੇਰੇ ਕੋਲ ਡੋਲੀ ਕੰਪਨੀ ਪਈ ਹੈ ਜਾਂ ਵਰਧਮਾਨ ਦੇ ਪਏ ਨੇ, ਠੀਕ ਹੈ, ਆਪਾਂ ਸੇਮ ਕਲਰ ਲੱਭੀਏ, ਆਪਾਂ ਨੂੰ ਨਹੀਂ ਮਿਲੂਗਾ। ਜਿਹੜਾ ਰੰਗੋਲੀ ਕੰਪਨੀ 'ਚ ਇਹ ਵਾਲਾ ਯੈਲੋ ਕਲਰ ਇਹਦੇ ਵਿੱਚ ਹੈ, ਉਹ ਵਾਲਾ ਡੋਲੀ ਕੰਪਨੀ 'ਚ ਨਹੀਂ ਮਿਲੂਗਾ, ਠੀਕ ਹੈ। ਜਿਹੜਾ ਉਹਦੇ ਵਿੱਚ ਯੈਲੋ ਕਲਰ ਹੋਏਗਾ, ਉਹ ਆਪਾਂ ਇਹਦੇ ਵਿੱਚ ਲੱਭਾਂਗੇ, ਇਹਦੇ 'ਚ ਨਹੀਂ ਮਿਲੂਗਾ। ਬਸ ਕਲਰ ਦਾ ਇਹੀ ਡਿਫਰੈਂਸ ਹੈ। ਧਾਗਾ ਕੋਈ ਵੀ ਖਰਾਬ ਨਹੀਂ ਹੁੰਦਾ, ਕਲਰ ਇਹਨਾਂ ਦਾ ਵੀ ਨਹੀਂ ਜਾਂਦਾ, ਰੰਗੋਲੀ ਵਾਲਿਆਂ ਦਾ ਵੀ ਨਹੀਂ ਜਾਂਦਾ, ਡੋਲੀ ਕੰਪਨੀ ਦਾ ਵੀ ਨਹੀਂ, ਵਰਧਮਾਨ ਦਾ ਤਾਂ ਜਾਣਾ ਹੀ ਨਹੀਂ, ਕਿਸੇ ਦਾ ਵੀ ਨਹੀਂ ਜਾਂਦਾ, ਸਾਰੇ ਵਧੀਆ ਹੁੰਦੇ ਨੇ, ਠੀਕ ਹੈ। ਉਹ ਆਪਣੇ ਕਲਰ ਤੇ ਡਿਪੈਂਡਡ ਆ ਵੀ ਆਪਾਂ ਕਿਹੜਾ ਕਲਰ ਲਗਾਉਣਾ ਹੈ ਤੇ ਕਿਹੜੀ ਕੰਪਨੀ ਵਿੱਚ ਮਿਲ ਰਿਹਾ ਆਪਾਂ ਨੂੰ। ਤਿੰਨੋਂ ਹੀ ਵਧੀਆ ਹੁੰਦੇ ਨੇ, ਤਾਂ ਕਨਫਿਊਜ਼ ਹੋਣ ਦੀ ਲੋੜ ਨਹੀਂ, ਠੀਕ ਹੈ। ਜਿਹੜਾ ਮਰਜ਼ੀ ਲੈ ਸਕਦੇ ਹੋ ਤੁਸੀਂ। ਐਂਕਰ ਦਾ ਥ੍ਰੈਡ ਬੋਲ ਕੇ ਲਓਗੇ ਨਾ, ਐਂਕਰ, ਠੀਕ ਹੈ, ਇਹ ਹਮੇਸ਼ਾ ਪੱਕੇ ਹੁੰਦੇ ਨੇ ਇਹਦੇ ਕਲਰ, ਇਹਦਾ ਕਿਸੇ ਦਾ ਵੀ ਕਲਰ ਨਹੀਂ ਜਾਂਦਾ।
ਹਾਂਜੀ, ਕੋਈ ਗੱਲ ਨਹੀਂ ਗੀ, ਠੀਕ ਹੈ, ਅਸੀਂ ਵੀ ਮਾਰਕੀਟ ਵਿੱਚੋਂ ਹੀ ਲੈ ਕੇ ਦੇਣੇ ਨੇ, ਆਪਣੇ ਕੋਲ ਅਵੇਲੇਬਲ ਨਹੀਂ ਹੁੰਦੇਗੇ, ਆਪਾਂ ਮਾਰਕੀਟ ਚੋਂ ਹੀ ਲੈ ਕੇ ਦਿੰਦੇ ਹਾਂ। ਹੁਣ ਜਿਵੇਂ ਟਰੇਸ ਪੇਪਰ ਵੀ ਤਾਂ ਆਪਾਂ ਸੈਂਡ ਕਰਦੇ ਹੀ ਹਾਂ ਜੀ, ਪਲੇਨ ਟਰੇਸ ਪੇਪਰ ਚਾਹੀਦਾ ਹੁੰਦਾ, ਆਪਾਂ ਉਹ ਵੀ ਭੇਜਦੇ ਹਾਂ, ਠੀਕ ਹੈ। ਹੀਟ ਇਰੇਜ਼ੇਬਲ ਪੈਨ ਚਾਹੀਦੇ ਹੁੰਦੇ, ਆਪਾਂ ਉਹ ਵੀ ਭੇਜਦੇ ਹਾਂ। ਤਾਂ ਮਤਲਬ ਕਹਿੰਦੇ ਆ ਪਹਿਲਾਂ ਤੁਸੀਂ ਆਪਣੇ ਏਰੀਆ 'ਚ ਟਰਾਈ ਕਰੋ, ਠੀਕ ਹੈ। ਜੇ ਤਾਂ ਤੁਹਾਨੂੰ ਮਿਲਦਾ ਤਾਂ ਵਧੀਆ ਗੱਲ ਹੈ, ਜੇ ਤੁਹਾਨੂੰ ਨਹੀਂ ਮਿਲਣਗੇ ਥ੍ਰੈਡ ਤਾਂ ਮੈਨੂੰ ਦੱਸ ਦਿਓ, ਮੈਨੂੰ ਇੰਸਟਾ ਤੇ ਆ ਕੇ ਮੈਸੇਜ ਕਰ ਲਿਓ, ਠੀਕ ਹੈ। ਆਪਣਾ ਐਡਰੈਸ ਭੇਜ ਦਿਓ, ਕਿਹੜੇ ਕਲਰ ਚਾਹੀਦੇ ਨੇ ਉਹ ਦੱਸ ਦਿਓ, ਮੈਂ ਤੁਹਾਨੂੰ ਲੈ ਕੇ ਭੇਜ ਦਾਂਗੀ। ਨਹੀਂ ਜੀ, ਇਹਨਾਂ ਵਿੱਚ ਸ਼ਾਈਨ ਵਾਲੇ ਨਹੀਂ ਹੁੰਦੇ, ਇਹ ਕਾਟਨ ਦੇ ਥ੍ਰੈਡ ਹੈ, ਦੇਖੋ ਕਾਟਨ ਦੇ ਥ੍ਰੈਡ ਹੁੰਦੇ ਆ, ਠੀਕ ਹੈ। ਇਹਨਾਂ ਵਿੱਚ ਸ਼ਾਈਨ ਨਹੀਂ ਹੁੰਦੀ, ਬਟ ਜਦੋਂ ਆਪਾਂ ਵਰਕ ਕਰਦੇ ਆ ਨਾ, ਦੇਖੋ ਆਟੋਮੈਟਿਕਲੀ ਬਹੁਤ ਸੋਹਣਾ ਵਰਕ ਹੁੰਦਾ ਹੈ, ਠੀਕ ਹੈ। ਇਹ ਜਿਹੜੇ ਆ ਮੈਟ ਮੈਟ ਲੁੱਕ ਦੇ ਵਿੱਚ ਹੁੰਦੇ ਆ, ਸ਼ਾਈਨ 'ਚ ਨਹੀਂ ਹੁੰਦੇ ਇਹ। ਸ਼ਾਈਨ ਵਾਸਤੇ ਆਪਾਂ ਨੂੰ ਦੂਸਰਾ ਸਿਲਕ ਦਾ ਥ੍ਰੈਡ ਯੂਜ਼ ਕਰਨਾ ਪਏਗਾ। ਦੇਖੋ ਇਸ ਤੇ ਨਾ ਆਹ ਵਾਲੇ ਤੇ ਨੰਬਰ ਲਿਖੇ ਹੁੰਦੇ ਆ ਇਹਦੇ ਉੱਪਰ, ਜਿਵੇਂ ਨੱਬੇ ਗਿਆਰਾਂ ਇਸ ਤੇ ਨੌਂ ਜ਼ੀਰੋ ਇੱਕ ਇੱਕ, ਠੀਕ ਹੈ। ਉੱਦਾਂ ਹੀ ਜਿਵੇਂ ਇਹ ਵਾਲਾ ਡਾਰਕ ਗ੍ਰੀਨ ਕਲਰ ਹੈ ਪੱਤੀਆਂ ਲਈ, ਇਸ ਤੇ ਕੀ ਹੈ ਨੌਂ ਜ਼ੀਰੋ ਅੱਠ ਇੱਕ, ਨੱਬੇ ਇਕਿਆਸੀ, ਠੀਕ ਹੈ। ਉੱਦਾਂ ਹੀ ਪਿੰਕ ਦੇ ਉੱਪਰ ਹੈ ਨਹੀਂਗਾ ਮੇਰੇ ਕੋਲ, ਠੀਕ ਹੈ। ਐਦਾਂ ਹੀ ਆਹ ਚੀਜ਼ਾਂ ਦੇ ਨੰਬਰ ਲਿਖੇ ਹੁੰਦੇ ਆ। ਹਾਂਜੀ, ਇਹ ਪੰਜ ਰੁਪਏ ਥ੍ਰੈਡ ਪੈਂਦਾ ਹੈ ਜੀ ਆਪਾਂ ਨੂੰ, ਪੰਜ ਰੁਪਏ ਥ੍ਰੈਡ, ਠੀਕ ਹੈ। ਜਿੱਥੋਂ ਵੀ ਲਓਗੇ ਤੁਸੀਂ ਪੰਜ ਰੁਪਏ ਦਾ ਇੱਕ ਥ੍ਰੈਡ ਪੈਂਦਾ। ਦੇਖੋ ਜੀ, ਪੈਨ ਦਾ ਪ੍ਰਾਈਸ ਮੈਨੂੰ ਪਤਾ ਕਰਕੇ ਦੱਸਾਂਗੀ ਮੈਂ ਤੁਹਾਨੂੰ, ਠੀਕ ਹੈ, ਕਿਉਂਕਿ ਮੈਂ ਇਕੱਠੇ ਮੰਗਵਾਏ ਸੀਗੇ, ਔਨਲਾਈਨ ਮੰਗਵਾਏ ਸੀਗੇ, ਠੀਕ ਹੈ। ਉਸਦੀ ਮੈਂ ਵੀਡੀਓ ਵੀ ਪਾਈ ਹੋਈ ਆ, ਜੇ ਤੁਸੀਂ ਔਨਲਾਈਨ ਮੰਗਵਾਉਣੇ ਔਨਲਾਈਨ ਮੰਗਵਾ ਸਕਦੇ ਹੋ। ਮੈਂ ਐਮਾਜ਼ੋਨ ਤੋਂ ਮੰਗਵਾਏ ਸੀ, ਉਹ ਵੀ ਵਧੀਆ ਆਏ ਨੇ, ਠੀਕ ਹੈ। ਤਾਂ ਜਿਨ੍ਹਾਂ ਜਿਨ੍ਹਾਂ ਨੇ ਮੰਗਵਾਉਣੇ ਨੇ ਮੈਨੂੰ ਇੰਸਟਾ ਤੇ ਮੈਸੇਜ ਛੱਡ ਦਿਓ, ਮੈਂ ਉਸਦਾ ਲਿੰਕ ਤੁਹਾਨੂੰ ਭੇਜ ਦਾਂਗੀ, ਉੱਥੋਂ ਤੁਹਾਨੂੰ ਸਸਤੇ ਪੈ ਜਾਣੇ ਨੇ। ਮਾਰਕੀਟ 'ਚ ਸ਼ਾਇਦ ਅਕੋਰਡਿੰਗ ਟੂ ਮੀ ਵੀਹ ਰੁਪੀਸ ਦਾ ਤਾਂ ਹੋਏਗਾ ਕਮ ਸੇ ਕਮ, ਬਾਕੀ ਮੈਨੂੰ ਪਤਾ ਨਹੀਂ, ਠੀਕ ਹੈ। ਜੇ ਤੁਸੀਂ ਔਨਲਾਈਨ ਮੰਗਵਾਉਂਦੇ ਹੋ ਫਿਰ ਉਹ ਇਕੱਠਾ ਸੈੱਟ ਸਸਤਾ ਪੈ ਜਾਂਦਾ ਆਪਾਂ ਨੂੰ, ਠੀਕ ਹੈ ਜੀ। ਤਾਂ ਜਿਨ੍ਹਾਂ ਜਿਨ੍ਹਾਂ ਨੇ ਉਹ ਪੈਨ ਵਗੈਰਾ ਮੰਗਵਾਉਣੇ ਨੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ ਇੰਸਟਾ ਤੇ, ਕਿਉਂਕਿ ਜਿਹੜਾ ਆਪਣਾ ਲਿੰਕ ਹੈ ਉਹ ਇੰਸਟਾ ਤੇ ਭੇਜਿਆ ਜਾਏਗਾ ਜੀ, ਯੂਟਿਊਬ ਤੇ ਨਹੀਂ ਹੁੰਦਾ, ਠੀਕ ਹੈ। ਇੰਸਟਾ ਤੇ ਹੀ ਭੇਜਿਆ ਜਾਊਗਾ। ਇੰਸਟਾ ਤੁਸੀਂ ਮੈਨੂੰ ਮੈਸੇਜ ਛੱਡ ਦਿਓ, ਆਪਣਾ ਸੇਮ ਨਾਮ ਤੇ ਆਈਡੀ ਹੈ, ਤੁਸੀਂ ਫੋਲੋ ਕੀਤੀ ਹੋਏਗੀ, ਠੀਕ ਹੈ। ਉਸ ਤੇ ਮੈਂ ਤੁਹਾਨੂੰ ਲਿੰਕ ਜਿਹੜਾ ਇਸਦਾ ਭੇਜ ਦਾਂਗੀ। ਵੈਸੇ ਮੈਂ ਹੈਂਡ ਵਰਕ ਵਿੱਚ ਜਿੰਨਾ ਕੁਝ ਵੀ ਯੂਜ਼ ਹੁੰਦਾ ਨਾ, ਪ੍ਰੋਪਰ ਵੀਡੀਓ ਪਾ ਰੱਖੀ ਹੈ ਜੀ ਆਪਣੇ ਉਹਦੇ ਤੇ ਇੰਸਟਾ ਤੇ।
ਸਾਰੇ ਸਮਾਨ ਦੀ, ਫਰੇਮ, ਇਹਨਾਂ ਫਰੇਮ ਦੀ, ਠੀਕ ਹੈ, ਬੜੇ ਵਾਲੇ ਫਰੇਮ ਦੀ, ਹੀਟ ਅਰੇਜ਼ੇਬਲ ਪੈਨ, ਗਲੂ ਕਿਹੜੀ ਚਾਹੀਦੀ ਹੈ, ਕਿਹੜੇ ਕਿਹੜੇ ਸਟੋਨ ਲੱਗਦੇ ਨੇ, ਠੀਕ ਹੈ, ਮੋਤੀ ਕਿਹੜੇ ਹੁੰਦੇ ਨੇ, ਥ੍ਰੈਡ ਕਿਹੜੇ ਯੂਜ਼ ਕਰਦੇ ਆ, ਸਿਲਕ ਥ੍ਰੈਡ, ਐਂਕਰ ਥ੍ਰੈਡ, ਸਾਰੀ ਇੱਕ ਵੀਡੀਓ ਬਣਾ ਕੇ ਪਾਈ ਹੈ ਮੈਂ ਟੋਟਲ ਦੀ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਵੈਸੇ ਮੈਂ ਮੈਨੂੰ ਲੱਗਦਾ YouTube ਤੇ ਵੀ ਹੈਗੀ ਵੀਡੀਓ, YouTube ਤੇ ਪਾਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੀਟ ਅਰੇਜ਼ੇਬਲ ਪੈਨ ਤਾਂ ਮਾਰਕੀਟ ਚੋਂ ਤਾਂ ਵੀਹ ਰੁਪੀਸ ਦੇ ਨੀਅਰ ਅਬਾਊਟ ਮਿਲੇਗਾ ਜੀ, ਪੱਕਾ ਨਹੀਂ ਪਤਾ, ਬਟ ਇੰਨੇ ਕੁ ਦਾ ਹੋਏਗਾ। ਬਟ ਜੇ ਤੁਸੀਂ ਆਨਲਾਈਨ ਮੰਗਵਾ ਲੈਂਦੇ ਹੋ ਤਾਂ ਆਨਲਾਈਨ Amazon ਤੋਂ ਮੰਗਵਾ ਲਓ, ਸਸਤੇ ਪੈਣਗੇ, ਠੀਕ ਹੈ। ਤੇ ਜੇ ਨਾ ਮਿਲੇ ਫਿਰ ਮੈਨੂੰ ਤੁਸੀਂ ਮੈਸੇਜ ਛੱਡ ਦਿਓ, ਮੈਂ ਭੇਜ ਦਾਂਗੀ। ਤਾਂ ਅੱਜ ਆਪਾਂ ਨਾ ਕੱਟਦਾਨਾ ਵਰਕ ਕਰਵਾਉਣਾ ਹੈ, ਠੀਕ ਹੈ। ਮੈਨੂੰ ਸਿਲਵਰ ਕਲਰ 'ਚ ਹੀ ਮਿਲਿਆ ਅੱਜ ਕੱਟਦਾਨਾ, ਗੋਲਡਨ ਇਸ 'ਚ ਨਾ ਕਲਰ ਤਾਂ ਹੋਣਗੇ, ਬਟ ਜਿਹੜਾ ਮੇਨ ਯੂਜ਼ ਹੁੰਦੇ ਆਪਣੇ ਸੂਟਾਂ ਦੇ ਗੋਲਡਨ ਤੇ ਸਿਲਵਰ, ਠੀਕ ਹੈ। ਤਾਂ ਮੇਰੇ ਕੋਲ ਜਿਹੜਾ ਗੋਲਡਨ ਕਲਰ ਦਾ ਕੱਟਦਾਨਾ ਸੀ ਖਤਮ ਸੀਗਾ, ਠੀਕ ਹੈ, ਤਾਂ ਸਿਲਵਰ ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਵਾਲਾ ਹੁੰਦਾ ਹੀ ਕੱਟਦਾਨਾ, ਬਿਲਕੁਲ ਬਾਰੀਕ ਬਰੀਕ ਮੋਤੀ ਹੁੰਦੇ ਨੇ, ਦਿਖ ਰਹੇ ਆ? ਹੁਣ ਦੇਖੋ ਜੀ, ਬਿਲਕੁਲ ਬਰੀਕ ਮੋਤੀ ਹੁੰਦੇ, ਇਸ ਨੂੰ ਬੋਲਦੇ ਹੀ ਕੱਟਦਾਨਾ। ਕੰਚ ਦੇ ਵਿੱਚ ਹੁੰਦੇ ਆ ਇਹ ਮੋਤੀ, ਠੀਕ ਹੈ, ਪਲਾਸਟਿਕ ਦੇ ਨਹੀਂ ਗੇ ਇਹ, ਕੰਚ ਵਾਲੇ ਆ। ਅੱਠ ਨੰਬਰ ਸੂਈ ਜੀ, ਇਹਨਾਂ ਵਾਸਤੇ ਅੱਠ ਨੰਬਰ ਸੂਈ ਯੂਜ਼ ਹੋਏਗੀ। ਆ ਦੇਖੋ, ਆਹ ਵਾਲੀ ਸੂਈ ਬਿਲਕੁਲ ਬਾਰੀਕ ਦਿਖ ਰਹੀ ਹੈ, ਆਹ ਵਾਲੀ ਜੀ ਬਿਲਕੁਲ ਛੋਟੀ ਜਿਹੀ ਸੂਈ ਹੈ, ਅੱਠ ਨੰਬਰ ਸੂਈ ਹੁੰਦੀ ਹੈ, ਬਿਲਕੁਲ ਬਰੀਕ ਤੇ ਬਿਲਕੁਲ ਛੋਟੀ ਸੂਈ ਹੁੰਦੀ ਹੈ, ਠੀਕ ਹੈ। ਜਿੰਨੀ ਸੂਈ ਛੋਟੀ ਲਓਗੇ ਨੰਬਰ ਉਨਾ ਹੀ ਵੱਡਾ ਹੋਏਗਾ ਇਸਦਾ, ਜਿਵੇਂ ਅੱਠ ਨੰਬਰ ਹੈ, ਜਿੰਨੀ ਸੂਈ ਵੱਡੀ ਲਓਗੇ ਨੰਬਰ ਉਸਦਾ ਛੋਟਾ ਹੁੰਦਾ ਜਾਏਗਾ, ਠੀਕ ਹੈ। ਇੱਕ ਮੈਂ ਕੱਲ੍ਹ ਇੰਸਟਾ ਤੇ ਵੀਡੀਓ ਵੀ ਪਾਈ ਸੀ ਜੀ ਇਸ ਦੀ। ਇੱਦਾਂ ਦਾ ਵਰਕ ਨਾ ਆਪਣੇ ਸੂਟਾਂ ਤੇ ਬਹੁਤ ਜ਼ਿਆਦਾ ਚੱਲ ਰਿਹਾ। ਠੀਕ ਹੈ ਜੀ ਲਵਦੀਪ ਜੀ, ਤੁਸੀਂ ਇੰਨੀ ਛੇਤੀ ਜਾਗੋ ਭਜਾ ਵੀ ਦਿੱਤੀ ਕਲਾਸ ਜੁਆਇਨ ਕਰਨ ਲਈ।
ਬੜੇ ਵਾਲਾ ਕੱਟਦਾਨਾ ਨਹੀਂ ਹੁੰਦਾ ਜੀ, ਉਹਨੂੰ ਨਾ ਪਾਈਪ ਵਾਲਾ ਮੋਤੀ ਕਹਿੰਦੇ ਨੇ, ਪਾਈਪਸ ਕਹਿੰਦੇ ਨੇ ਜਾਂ ਤਾਂ ਉਹਨੂੰ, ਸ਼ਾਇਦ ਤੁਸੀਂ ਇਹ ਕਹਿ ਰਹੇ ਹੋ। ਇਸ ਤੋਂ ਬੜਾ ਜਿਹੜਾ ਹੋਏਗਾ ਜਾਂ ਤਾਂ ਉਹ ਮੋਤੀ ਹੋਏਗਾ, ਠੀਕ ਹੈ, ਜਾਂ ਫਿਰ ਐਦਾਂ ਦੀ ਪਾਈਪਸ ਹੁੰਦੀਆਂ ਨੇ ਇਹ, ਇਹਨੂੰ ਕੱਟਦਾਨਾ ਨਹੀਂ ਬੋਲਦੇ। ਇਹ ਵਾਲਾ ਕਹਿੰਦੇ ਹੋ ਸੁਖਪਾਲ ਜੀ, ਇਹ ਵਾਲਾ ਕਹਿੰਦੇ ਹੋ? ਇਸ ਨੂੰ ਪਾਈਪ ਮੋਤੀ ਬੋਲਦੇ ਨੇ ਇਸ ਨੂੰ, ਇਹ ਵੀ ਕੰਚ 'ਚ ਹੀ ਹੁੰਦੇ ਨੇ, ਬਟ ਇਹਨੂੰ ਕੱਟਦਾਨਾ ਨਹੀਂ ਬੋਲਦੇ, ਠੀਕ ਹੈ। ਕੱਟਦਾਨਾ ਇਹੀ ਹੁੰਦਾ ਹੈ ਬਿਲਕੁਲ ਬਰੀਕ, ਸਿਲਵਰ ਜਾਂ ਗੋਲਡਨ ਕਲਰ ਦਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਕੱਟਦਾਨੇ ਨਾਲ ਨਾ ਅੱਜ ਤੁਹਾਨੂੰ ਪੱਤੀਆਂ ਬਣਾਉਣੀਆਂ ਸਿਖਾਵਾਂਗੀ। ਇੱਕ ਤਾਂ ਬਾਰੀਕ ਬਹੁਤ ਹੈ, ਆਪਾਂ ਇਹਨੂੰ ਇਸ ਵਿੱਚ ਕੱਢ ਲੈਂਦੇ ਹਾਂ, ਠੀਕ ਹੈ, ਤਾਂ ਕਿ ਖਿਲਰੇ ਨਾ, ਕਿਉਂਕਿ ਇਹ ਡੁੱਲਦਾ ਬਹੁਤ ਹੈ ਮੇਰੇ ਤੋਂ ਤਾਂ, ਬਹੁਤ ਜ਼ਿਆਦਾ ਡੁੱਲਦਾ ਹੈ। ਉਹਨਾਂ ਮੈਂ ਸੂਟ ਤੇ ਲਗਾਉਂਦੀ, ਉਹਨਾਂ ਮੈਂ ਡੋਲ ਦਿੰਦੀ ਹਾਂ, ਕਿਉਂਕਿ ਬਾਰੀਕ ਹੀ ਬਹੁਤ ਜ਼ਿਆਦਾ ਹੁੰਦਾ। ਤੇ ਇਹਦੇ ਲਈ ਤੁਸੀਂ ਥ੍ਰੈਡ ਕਿਹੜਾ ਯੂਜ਼ ਕਰੋਗੇ? ਇਹਦੇ ਲਈ ਤੁਸੀਂ ਸਿੰਪਲ ਆਪਣੀ ਸੂਟ ਸੀਨ ਵਾਲੀ ਜਿਹੜੀ ਰੀਲ ਹੁੰਦੀ ਹੈ ਨਾ, ਉਹ ਯੂਜ਼ ਹੋਏਗੀ, ਠੀਕ ਹੈ। ਕਲਰ ਜਿਹੜਾ ਤੁਹਾਡੇ ਸੂਟ ਦੇ ਅਕੋਰਡਿੰਗ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਮੇਰੇ ਕੋਲ ਹੁਣ ਇੱਥੇ ਬਲੂ ਔਰੇਂਜ ਰੀਲਾਂ ਪਈਆਂ ਨੇ, ਉਹ ਯੂਜ਼ ਕਰ ਲੈਂਦੇ ਆਪਾਂ, ਠੀਕ ਹੈ। ਔਰੇਂਜ ਕਲਰ ਆ, ਇੱਦਾਂ ਦੀਆਂ ਰੀਲਾਂ ਯੂਜ਼ ਹੋਣਗੀਆਂ, ਠੀਕ ਹੈ, ਜਿਹੜਾ ਮਰਜ਼ੀ ਕਲਰ ਯੂਜ਼ ਕਰ ਲਓ, ਠੀਕ ਹੈ। ਦੇਖੋ, ਪਰ ਇਹਨੂੰ ਨਾ ਧਾਗੇ ਨੂੰ ਕੋਸ਼ਿਸ਼ ਕਰਿਓ ਦੂਹਰਾ ਕਰਕੇ ਯੂਜ਼ ਕਰ ਲਿਓ, ਡਬਲ ਕਰ ਲਿਓ ਇਸਨੂੰ, ਠੀਕ ਹੈ। ਕਿ ਨਾ ਯੂਜ਼ ਕਰਿਓ, ਥੋੜਾ ਪਤਲਾ ਹੁੰਦਾ ਨਾ ਇਹ ਧਾਗਾ, ਇੱਦਾਂ ਪਾ ਕੇ ਨਾ ਸੂਈ 'ਚ ਇਹਨੂੰ ਇੱਦਾਂ ਡਬਲ ਕਰ ਲਿਓ। ਦੇਖੋ ਇੱਦਾਂ ਡਬਲ ਹੋ ਗਿਆ ਨਾ, ਠੀਕ ਹੈ। ਡਬਲ ਕਰਕੇ ਫਿਰ ਇਸ ਦੇ ਸਿਰੇ ਤੇ ਜਿਹੜੀ ਇੱਕ ਨੋਟਸ ਲਗਾ ਦਿਓ ਇੱਦਾਂ। ਹੁਣ ਇਹ ਦੋ ਲੜ ਹੋ ਗਏ ਧਾਗਾ, ਠੀਕ ਹੈ। ਸਿੰਗਲ ਨਾ ਯੂਜ਼ ਕਰਿਓ, ਸਿੰਗਲ ਯੂਜ਼ ਕਰੋਗੇ ਤਾਂ ਧਾਗਾ ਜਿਹੜਾ ਆਪਣਾ ਟੁੱਟ ਸਕਦਾ ਹੈ, ਬਹੁਤ ਬਰੀਕ ਹੁੰਦਾ ਹੈ, ਠੀਕ ਹੈ।
ਦੇਖੋ ਜੀ, ਆਹ ਵਾਲਾ ਸਮਝ ਆ ਗਿਆ ਤੁਹਾਨੂੰ? ਦੇਖ ਲਈ ਸੀ ਰੀਲਸ ਜਾਂ ਇਹ ਵੀ ਦੱਸਾਂ? ਠੀਕ ਹੈ, ਦੇਖੀ ਸਭ ਨੇ? ਠੀਕ ਹੈ, ਇਹਦੇ ਵਿੱਚ ਨਾ ਵੱਡੇ ਮੋਤੀ ਵੀ ਲਾ ਸਕਦੇ ਹੋ। ਜਿਹੜੇ ਆਹ ਵਾਲੇ ਮੋਤੀ ਹੈ ਨਾ, ਇਸ ਤੇ ਇਹ ਵੀ ਯੂਜ਼ ਕਰ ਸਕਦੇ ਹੋ। ਹਾਏ, ਆ ਜਗ੍ਹਾ ਤੇ, ਠੀਕ ਹੈ, ਜਿੱਥੇ ਮੈਂ ਛੋਟਾ ਮੋਤੀ ਲਾਇਆ ਨਾ, ਵੱਡਾ ਮੋਤੀ ਵੀ ਯੂਜ਼ ਕਰ ਸਕਦੇ ਹੋ। ਠੀਕ ਹੈ, ਕੋਈ ਗੱਲ ਨਹੀਂ, ਨਹੀਂ ਦੇਖੀ ਮੈਂ ਦੁਬਾਰਾ ਦੱਸ ਦਾਂਗੀ, ਠੀਕ ਹੈ। ਤੇ ਇੱਕ ਆਪਾਂ ਕੱਟਦਾਨੇ ਦਾ ਯੂਜ਼ ਦੱਸੂਗੀ ਮੈਂ। ਵੈਸੇ ਕੱਟਦਾਨੇ ਦਾ ਬਹੁਤ ਜ਼ਿਆਦਾ ਯੂਜ਼ ਹੈ, ਡਿਜ਼ਾਈਨਾਂ ਦੇ ਅਕੋਰਡਿੰਗ ਹੈ, ਠੀਕ ਹੈ, ਜੋ ਵੀ ਬਣਾਉਣਾ ਚਾਹੁੰਦੇ ਹਾਂ ਆਪਾਂ। ਜਿੱਦਾਂ ਇੱਕ ਤਾਂ ਕੱਟਦਾਨੇ ਨਾਲ ਇਦਾਂ ਲਾਈਨ ਬਣ ਜਾਂਦੀ ਹੈ, ਸੌਰੀ ਮੂੰਹ 'ਚ ਸੂਈ ਹੈ। ਇੱਕ ਤਾਂ ਕੱਟਦਾਨੇ ਨਾਲ ਇਦਾਂ ਲਾਈਨ ਬਣਾ ਸਕਦੇ ਹੋ ਤੁਸੀਂ, ਠੀਕ ਹੈ। ਇੱਕ ਕੱਟਦਾਨੇ ਨਾਲ ਤੁਸੀਂ ਇਦਾਂ ਪੱਤੀ ਬਣਾ ਸਕਦੇ ਹੋ। ਆਹ ਚੀਜ਼ ਪੱਤੀ ਜਦੋਂ ਬਣਾਉਂਗੀ ਨਾ, ਆਹ ਵਾਲੀ ਲਾਈਨ ਵੱਡੀ ਰਹੂਗੀ, ਆਹ ਵਾਲੀ ਲਾਈਨ ਉਸ ਤੋਂ ਛੋਟੀ ਰਹੂਗੀ, ਆਹ ਵਾਲੀ ਲਾਈਨ ਉਸ ਤੋਂ ਛੋਟੀ ਰਹੂਗੀ। ਇੱਕ ਇਹ ਪੱਤੀਆਂ ਬਹੁਤ ਚੱਲ ਰਹੀਆਂ ਨੇ, ਠੀਕ ਹੈ। ਇੱਕ ਇਹ ਪੱਤੀ ਬਣਾ ਸਕਦੇ ਹੋ, ਇੱਕ ਇਹ ਪੱਤੀ ਬਣਾ ਸਕਦੇ ਹੋ। ਇੱਧਰ ਵਾਲੀ ਲਾਈਨ ਨੀਚੇ ਵਾਲੀ ਵੱਡੀ, ਉਸ ਤੋਂ ਛੋਟੀ, ਉਸ ਤੋਂ ਛੋਟੀ, ਠੀਕ ਹੈ। ਦੋਨੋਂ ਤਰ੍ਹਾਂ ਨਾਲ ਪੱਤੀ ਬਣਦੀ ਆ। ਹਾਂਜੀ ਹਾਂਜੀ, ਮੈਂ ਇਹ ਵੀ ਦੱਸ ਦਾਂਗੀ, ਕੋਈ ਗੱਲ ਨਹੀਂ, ਠੀਕ ਹੈ। ਇੱਕ ਹੈ ਕੱਟਦਾਨੇ ਨਾਲ ਆਪਾਂ ਵਿਚਾਲੇ ਮੋਤੀ ਯੂਜ਼ ਕਰਕੇ, ਠੀਕ ਹੈ, ਸਾਈਡ ਤੇ ਇੱਧਰ ਨੂੰ ਲਾਈਨ, ਇੱਧਰ ਨੂੰ ਲਾਈਨ, ਇੱਧਰ ਲਾਈਨ, ਠੀਕ ਹੈ, ਇੱਧਰ ਲਾਈਨ ਲਗਾ ਕੇ ਇਸ ਚੀਜ਼ ਤੇ ਆਪਾਂ ਜਿਹੜਾ ਸੀਕੁਐਂਸ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਤਾਰਾ ਸਤਾਰੀ ਦਿਖਾਈ ਸੀ ਨਾ ਤੁਹਾਨੂੰ ਗੋਲਡਨ ਕਲਰ ਦੀ, ਉਹ ਵੀ ਲਗਾ ਸਕਦੇ ਹਾਂ। ਇਹਦੇ ਵਿਚਾਲੇ ਮੋਤੀ ਲਾਣਾ ਮੋਤੀ ਲਾ ਸਕਦੇ ਹਾਂ, ਨਹੀਂ ਤਾਂ ਇੱਥੇ ਵੀ ਸਿਤਾਰੇ ਲਾ ਸਕਦੇ ਹਾਂ ਆਪਾਂ। ਇੱਕ ਇਦਾਂ ਦਾ ਫਲਾਵਰ ਬਣਦਾ ਹੈ। ਆਹ ਚੀਜ਼ਾਂ ਚਾਰ ਵੀ ਬਣਾ ਸਕਦੇ ਹੋ, ਇਦਾਂ ਜ਼ਿਆਦਾ ਵੀ ਬਣਾ ਸਕਦੇ ਹੋ, ਉਹ ਆਪਣੀ ਮਰਜ਼ੀ ਹੈ, ਜਿੱਦਾਂ ਦਾ ਫਲਾਵਰ ਆਪਾਂ ਬਣਾਉਣਾ ਚਾਹੁੰਦੇ ਹਾਂ ਉਹੀ ਚੀਜ਼ ਬਣ ਜਾਏਗੀ।
ਹਾਂਜੀ, ਬਿਲਕੁਲ ਕਰ ਸਕਦੇ ਹਾਂ ਜੀ, ਬਿਲਕੁਲ ਕਰ ਸਕਦੇ ਹਾਂ। ਗੋਲਡਨ ਥ੍ਰੈਡ ਨਾ ਦੋ ਤਰ੍ਹਾਂ ਦੇ ਆਉਂਦੇ ਨੇ। ਗੋਲਡਨ ਥ੍ਰੈਡ ਹੈਂਡ ਵਰਕ ਦਾ ਕਹਿ ਕੇ ਲਿਓ। ਇੱਕ ਆਉਂਦਾ ਇਹ ਮਸ਼ੀਨ ਵਰਕ ਵਾਲਾ, ਉਹ ਨਹੀਂ ਯੂਜ਼ ਹੋਣਾ, ਉਹ ਟੁੱਟ ਜਾਂਦਾ ਹੈ। ਜਿਹੜਾ ਮਸ਼ੀਨ ਵਾਲਾ ਗੋਲਡਨ ਕਲਰ ਦਾ ਹੈ ਆਉਂਦਾ ਹੈ ਥ੍ਰੈਡ, ਰੀਲ ਆਉਂਦੀ ਹੈ ਨਾ ਗੋਲਡਨ ਕਲਰ ਵਾਲੀ, ਜਿਹਨੂੰ ਆਪਾਂ ਤਿੱਲਾ ਵੀ ਬੋਲਦੇ ਹਾਂ, ਠੀਕ ਹੈ, ਜਰੀ ਵੀ ਬੋਲਦੇ ਹਾਂ ਉਸਨੂੰ, ਉਹਦੇ ਵਿੱਚ ਵੱਟ ਬਹੁਤ ਜ਼ਿਆਦਾ ਹੁੰਦਾ, ਠੀਕ ਹੈ। ਤਾਂ ਜਿਹੜਾ ਉਹ ਵਾਲਾ ਥ੍ਰੈਡ ਹੁੰਦਾ ਮਸ਼ੀਨ ਵਾਲਾ, ਉਹ ਜਦੋਂ ਆਪਾਂ ਹੈਂਡਵਰਕ ਵਿੱਚ ਯੂਜ਼ ਕਰਦੇ ਹਾਂ ਤਾਂ ਉਹਦੇ ਤੇ ਵੱਟ ਜ਼ਿਆਦਾ ਹੋਣ ਕਰਕੇ ਉਹ ਟੁੱਟ ਜਾਂਦਾ ਜਲਦੀ। ਤਾਂ ਹੈਂਡਵਰਕ ਵਿੱਚ ਉਹ ਵਾਲੀ ਰੀਲ ਯੂਜ਼ ਨਹੀਂ ਹੋਊਗੀ। ਆਪਣੀ ਹੈਂਡਵਰਕ ਵਾਲੀ ਸਪੈਸ਼ਲ ਆਉਂਦੀ ਹੈਗੀ ਜਰੀ ਦੀ ਰੀਲ, ਤੁਸੀਂ ਹੈਂਡਵਰਕ ਲਈ ਕਹਿ ਕੇ ਲਓਗੇ ਨਾ, ਉਹਦੇ ਵਿੱਚ ਜਰੀ ਦੀ ਰੀਲ ਅੱਡ ਹੁੰਦੀ ਹੈ, ਉਹਦੇ ਤੇ ਵਟਾ ਘੱਟ ਹੁੰਦਾ, ਠੀਕ ਹੈ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ। ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਲਾਈਨ ਬਣਾਉਣੀ ਸਿਖਾਵਾਂ। ਦੇਖੋ, ਲਾਈਨ ਬਣਾ, ਉਸ ਤੋਂ ਬਾਅਦ ਆਪਾਂ ਇਦਾਂ ਕਰਕੇ, ਇਹ ਚੀਜ਼ ਮੈਂ ਪਹਿਲਾਂ ਵੀ ਤੁਹਾਨੂੰ ਸਿਖਾਈ ਸੀ, ਮੋਤੀ ਲਾਣੇ ਸਿਖਾਏ ਸੀ ਨਾ, ਠੀਕ, ਉਸੇ ਵੇ ਨਾਲ ਹੀ ਲੱਗੂਗਾ। ਇਹਨੂੰ ਆਪਾਂ ਦੋ ਤਰੀਕਿਆਂ ਨਾਲ ਲਾ ਸਕਦੇ ਹਾਂ। ਇੱਕ ਤਾਂ ਜਿਵੇਂ ਮੋਤੀ ਲਾਇਆ ਸੀ, ਦੇਖੋ, ਇੱਕ ਕਟਦਾਣਾ ਪਾਇਆ ਸੂਈ ਦੇ ਵਿੱਚ ਤੇ ਇਦਾਂ ਬੈਕ ਸਟਿਚ ਨਾਲ ਲਾ ਸਕਦੇ ਆਪਾਂ, ਇਦਾਂ ਕਰਕੇ ਵਨ ਬਾਈ ਵਨ ਇਦਾਂ ਜੀ, ਠੀਕ ਹੈ। ਇਦਾਂ ਸੂਈ ਧਾਗੇ ਤੋਂ ਥੋੜਾ ਅੱਗੇ ਜਾ ਕੇ ਕੱਢ ਲਓ, ਠੀਕ ਹੈ। ਇੱਕ ਕਟਦਾਣਾ ਵਿੱਚ ਪਾਓ ਸੂਈ 'ਚ ਤੇ ਸੂਈ ਬੈਕ ਲਿਆਓ ਇਦਾਂ ਜੀ, ਬੈਕ ਸਟੋਨ ਕੋਲ ਦੀ, ਫਿਰ ਧਾਗੇ ਤੋਂ ਥੋੜਾ ਅੱਗੇ ਜਾ ਕੇ ਕੱਢ ਲਓ। ਇੱਕ ਤਾਂ ਇਹ ਤਰੀਕਾ ਹੈ, ਠੀਕ ਹੈ, ਜੇ ਤੁਸੀਂ ਇੱਕ ਇੱਕ ਕਰਕੇ ਲਾਣੇ ਨੇ।